ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਤੁਹਾਡਾ ਸਾਡੇ Punjabi kahaniya ਚੈਨਲ ਵਿੱਚ ਸਵਾਗਤ ਹੈ ਜੀ। ਜੇਕਰ ਤੁਹਾਨੂੰ ਸਾਡਾ ਇਹ ਚੈਨਲ ਵਧੀਆ ਲੱਗੇ ਤਾਂ ਚੈਨਲ ਨੂੰ ਬਹੁਤ ਸਾਰਾ ਪਿਆਰ ਦੇਣਾ, ਲਾਈਕ, ਸ਼ੇਅਰ ਤੇ ਸਬਸਕ੍ਰਾਈਬ ਜ਼ਰੂਰ ਕਰਨਾ ਜੀ। ਅਸੀਂ ਇਸੇ ਤਰ੍ਹਾਂ ਤੁਹਾਡੇ ਲਈ ਨਵੀਆਂ ਤੋਂ ਨਵੀਆਂ Punjabi kahaniya ਲੈ ਕੇ ਹਾਜ਼ਰ ਹੋਵਾਂਗੇ। ਤੇ ਆਓ ਜੀ ਸ਼ੁਰੂ ਕਰਦੇ ਹਾਂ ਅੱਜ ਦੀ ਇਹ ਪੰਜਾਬੀ ਕਹਾਣੀ। ਸਵੇਰ ਦੀ ਪਹਿਲੀ ਕਿਰਨ ਜਦੋਂ ਹੌਲੀ-ਹੌਲੀ ਪੂਰਬ ਤੋਂ ਜੰਗਲ ਦੀਆਂ ਉੱਚੀਆਂ ਪਹਾੜੀਆਂ ਤੇ ਚਮਕਣ ਲੱਗੀ, ਤਦੋਂ ਹਵਾ ਵਿੱਚ ਇੱਕ ਮਿੱਠੀ ਗੂੰਜ ਫੈਲਣ ਲੱਗੀ। ਇਹ ਗੂੰਜ ਕਿਸੇ ਇੱਕ ਪੰਛੀ ਦੀ ਨਹੀਂ ਸੀ, ਸਗੋਂ ਸੈਂਕੜੇ ਹਜ਼ਾਰਾਂ ਪੰਛੀਆਂ ਦੇ ਸੁਰੀਲੇ ਗੀਤਾਂ ਦੀ ਸੀ। ਹਰੇ ਭਰੇ ਬੂਟਿਆਂ ਉੱਤੇ, ਦਰੱਖਤਾਂ ਤੇ ਨਰਮੇ ਘਾਹ ਦੇ ਵਿਚਕਾਰ ਇਹ ਪੰਛੀਆਂ ਦਾ ਹੀ ਜਹਾਨ ਸੀ, ਰੰਗ ਰੌਣਕ ਤੇ ਰਾਗ ਦਾ ਜਹਾਨ। ਜੰਗਲ ਦੇ ਇੱਕ ਕੋਨੇ ਵਿੱਚ ਇੱਕ ਬਹੁਤ ਪੁਰਾਣਾ ਬੋਹੜ ਦਾ ਰੁੱਖ ਸੀ, ਜਿਸ ਦੀ ਛਾਂ ਹੇਠਾਂ ਹਮੇਸ਼ਾ ਠੰਢ ਰਹਿੰਦੀ ਸੀ। ਉਸ ਦੇ ਮੋਟੇ ਟਾਹਣਿਆਂ ਤੇ ਇੱਕ ਚਿੜੀ ਪਰਿਵਾਰ ਦਾ ਆਲ੍ਹਣਾ ਸੀ। ਮਾਂ ਚਿੜੀ ਗੁਲਾਬੋ, ਪਿਤਾ ਚਿੜਾ ਰੰਗੀਲਾ ਅਤੇ ਉਹਨਾਂ ਦੇ ਤਿੰਨ ਛੋਟੇ-ਛੋਟੇ ਬੱਚੇ। ਅੱਜ ਸਵੇਰੇ ਗੁਲਾਬੋ ਆਪਣੇ ਖੰਭਾਂ ਨਾਲ ਬੱਚਿਆਂ ਨੂੰ ਠੰਡੀ ਹਵਾ ਤੋਂ ਬਚਾ ਰਹੀ ਸੀ, ਜਦਕਿ ਰੰਗੀਲਾ ਦਾਣਾ ਚੁਗਣ ਲਈ ਨਿਕਲ ਚੁੱਕਾ ਸੀ। ਬੋਹੜ ਦੇ ਨੇੜੇ ਹੀ ਇੱਕ ਅੰਮ੍ਰਿਤਸਰੀ ਕਬੂਤਰ ਚੰਦਾ ਆਪਣੀ ਜੋੜੀ ਮੋਤੀ ਨਾਲ ਰਹਿੰਦਾ ਸੀ। ਉਹ ਦੋਵੇਂ ਜੰਗਲ ਦੇ ਸਭ ਤੋਂ ਮਿਹਨਤੀ ਪੰਛੀ ਮੰਨੇ ਜਾਂਦੇ ਸਨ। ਹਰ ਸਵੇਰ ਖਾਣੇ ਦੀ ਖੋਜ ਅਤੇ ਹਰ ਸ਼ਾਮ ਹੋਰ ਪੰਛੀਆਂ ਦੀ ਮਦਦ ਕਰਦੇ ਸਨ। ਉਹਨਾਂ ਦੇ ਕੋਲ ਦੂਰ-ਦੂਰ ਦੇ ਸਫ਼ਰਾਂ ਦੀਆਂ ਕਹਾਣੀਆਂ ਸਨ, ਜੋ ਉਹ ਨਵੇਂ ਪੰਛੀਆਂ ਨੂੰ ਸੁਣਾਉਂਦੇ ਸਨ। ਪਰ ਜੰਗਲ ਵਿੱਚ ਸਿਰਫ਼ ਖੁਸ਼ੀਆਂ ਹੀ ਨਹੀਂ ਸੀ। ਕਦੇ-ਕਦੇ ਬਾਹਰੋਂ ਆਉਂਦੇ ਖ਼ਤਰੇ ਵੀ ਪੰਛੀਆਂ ਨੂੰ ਡਰਾ ਦਿੰਦੇ ਸਨ, ਜਿਵੇਂ ਬਾਜ਼ ਦਾ ਹਮਲਾ, ਬਰਸਾਤਾਂ ਤੇ ਤੂਫ਼ਾਨ ਜਾਂ ਇਨਸਾਨ ਦੀਆਂ ਫੜਨ ਵਾਲੀਆਂ ਜਾਲੀਆਂ। ਇਸ ਲਈ ਜੰਗਲ ਦੇ ਪੰਛੀਆਂ ਨੇ ਇੱਕ ਅਨੋਖਾ ਨਿਯਮ ਬਣਾਇਆ ਕਿ ਜਦ ਵੀ ਕੋਈ ਖ਼ਤਰੇ ਵਿੱਚ ਹੋਵੇਗਾ, ਸਾਰੇ ਇਕੱਠੇ ਉੱਡਾਂਗੇ। ਇਸ ਲਈ ਜੰਗਲ ਦੇ ਪੰਛੀਆਂ ਨੇ ਇੱਕ ਅਨੋਖਾ ਨਿਯਮ ਬਣਾਇਆ, ਜਦ ਵੀ ਕੋਈ ਖ਼ਤਰੇ ਵਿੱਚ ਹੋਵੇਗਾ ਤਾਂ ਸਾਰੇ ਇਕੱਠੇ ਉੱਡਾਂਗੇ ਤੇ ਇਕੱਠੇ ਵਾਪਸ ਆਵਾਂਗੇ। ਇੱਕ ਸਵੇਰ ਦੀ ਇੱਕ ਮੀਟਿੰਗ ਹੋਣੀ ਸੀ। ਵੱਡੇ ਪਿੱਪਲ ਦੇ ਰੁੱਖ ਹੇਠਾਂ, ਜਿੱਥੇ ਜੰਗਲ ਦੇ ਸਾਰੇ ਪੰਛੀ ਇਕੱਠੇ ਹੋ ਕੇ ਗੱਲਾਂ ਕਰਦੇ ਸਨ। ਅਫ਼ਵਾਹ ਸੀ ਕਿ ਅੱਜ ਇੱਕ ਵੱਡੀ ਖ਼ਬਰ ਸੁਣਾਈ ਜਾਵੇਗੀ। ਸਵੇਰ ਦੀ ਨਮੀ ਵਿੱਚ ਹਵਾ ਸੀ ਨਮੀ ਵਿੱਚ ਪਿੱਪਲ ਦੇ ਵੱਡੇ ਰੁੱਖ ਹੇਠਾਂ ਹੌਲੀ-ਹੌਲੀ ਪੰਛੀਆਂ ਦਾ ਟੋਲਾ ਇਕੱਠਾ ਹੋ ਰਿਹਾ ਸੀ। ਛੋਟੇ ਤੋਤੇ, ਲਾਲ ਚੁੰਝ ਵਾਲੇ, ਗੁਲਾਬੀ ਗੱਲ੍ਹਾਂ ਵਾਲੇ ਮੋਰ, ਸਫ਼ੈਦ ਬੰਗਲੇ, ਕਾਲੇ ਕਾਂ, ਪੀਲੀਆਂ ਚਿੜੀਆਂ, ਹਰ ਕਿਸਮ ਦੇ ਪੰਛੀ ਉੱਡ ਕੇ ਆ ਰਹੇ ਸੀ। ਚੰਦਾ ਕਬੂਤਰ ਨੇ ਆਪਣੀ ਗਰਦਨ ਹਿਲਾਈ ਤੇ ਐਲਾਨ ਕੀਤਾ ਕਿ ਸਾਰੇ ਆ ਗਏ, ਅੱਜ ਦੀ ਮੀਟਿੰਗ ਖਾਸ ਹੈ। ਮੋਤੀ ਕਬੂਤਰੀ ਨੇ ਹੌਲੀ ਆਵਾਜ਼ ਵਿੱਚ ਕਿਹਾ, "ਕੱਲ੍ਹ ਮੈਂ ਅਤੇ ਚੰਦਾ ਦੂਰ ਪਿੰਡ ਗਏ ਸੀ। ਉੱਥੇ ਅਸੀਂ ਵੇਖਿਆ ਕਿ ਇਨਸਾਨ ਜੰਗਲ ਦੇ ਕਿਨਾਰੇ ਦਰੱਖਤ ਕੱਟਣ ਦੀ ਤਿਆਰੀ ਕਰ ਰਹੇ ਨੇ।" ਇਹ ਸੁਣਦੇ ਹੀ ਸਾਰੇ ਪੰਛੀਆਂ ਵਿੱਚ ਹੈਰਾਨੀ ਫੈਲ ਗਈ। ਗੁਲਾਬੋ ਚਿੜੀ ਨੇ ਚਿੰਤਾ ਨਾਲ ਪੁੱਛਿਆ, "ਜੇ ਦਰੱਖਤ ਕੱਟੇ ਗਏ ਤਾਂ ਸਾਡੇ ਆਲ੍ਹਣੇ ਕਿੱਥੇ ਜਾਣਗੇ?" ਮੋਰ ਬੋਲਿਆ, ਮੋਰ ਨੇ ਰਾਜੇ ਨੇ ਪੰਖ ਫੈਲਾਏ ਤੇ ਗੰਭੀਰ ਸੁਰ ਵਿੱਚ ਕਿਹਾ, "ਇਹ ਸਿਰਫ਼ ਘਰ ਨਹੀਂ, ਸਾਡੀ ਪੂਰੀ ਜ਼ਿੰਦਗੀ ਦੀ ਗੱਲ ਹੈ। ਜੇ ਦਰੱਖਤ ਗਏ ਤਾਂ ਦਾਣਾ-ਪਾਣੀ, ਛਾਂ, ਪਾਣੀ ਸਭ ਘਟ ਜਾਵੇਗਾ।" ਬਾਜ਼, ਜੋ ਹਮੇਸ਼ਾ ਆਪਣੇ ਆਪ ਵਿੱਚ ਰਹਿੰਦਾ ਸੀ, ਉਸ ਨੇ ਵੀ ਕਿਹਾ, "ਮੈਂ ਸ਼ਿਕਾਰੀ ਹਾਂ, ਪਰ ਮੇਰੇ ਬੱਚਿਆਂ ਦਾ ਆਲ੍ਹਣਾ ਵੀ ਤਾਂ ਇਹਨਾਂ ਦਰੱਖਤਾਂ 'ਤੇ ਹੀ ਹੈ।" ਅੰਤ ਇਹ ਸਭ ਤੈਅ ਹੋਇਆ ਕਿ ਕੁਝ ਪੰਛੀ ਦੂਰ ਤੱਕ ਜਾ ਕੇ ਹਾਲਾਤ ਵੇਖਣਗੇ, ਕੁਝ ਪੰਛੀ ਮਿਲ ਕੇ ਨਵੀਂ ਯੋਜਨਾ ਬਣਾਉਣਗੇ ਤੇ ਕੁਝ ਬਜ਼ੁਰਗ ਪੰਛੀ ਬੱਚਿਆਂ ਦੀ ਦੇਖਭਾਲ ਕਰਨਗੇ। ਅਗਲੇ ਸਵੇਰ ਚੰਦਾ, ਮੋਤੀ, ਰੰਗੀਲਾ ਅਤੇ ਇੱਕ ਤੋਤਾ ਹਰਿਆ ਨਿਕਲ ਪਏ। ਉਹ ਦਰਿਆ ਪਾਰ ਕਰਦੇ, ਖੇਤਾਂ ਤੋਂ ਉੱਡਦੇ ਹੋਏ ਪਿੰਡ ਦੇ ਉੱਪਰੋਂ ਲੰਘੇ। ਦੂਰੋਂ ਉਹਨਾਂ ਨੂੰ ਧੂੰਏਂ ਦੇ ਬੱਦਲ ਦਿਖੇ। ਉੱਥੇ ਮਨੁੱਖ ਪੁਰਾਣੇ ਦਰੱਖਤਾਂ ਦੇ ਹੇਠਾਂ ਫੂਸ ਸਾੜ ਰਹੇ ਸਨ। "ਇਹ ਤਾਂ ਗੰਭੀਰ ਗੱਲ ਹੈ। ਜੇ ਇੱਥੋਂ ਸ਼ੁਰੂ ਹੋਇਆ ਤਾਂ ਜੰਗਲ ਪਹੁੰਚਣ ਵਿੱਚ ਸਮਾਂ ਨਹੀਂ ਲੱਗੇਗਾ," ਤੋਤਾ ਬੋਲਿਆ। ਚੰਦਾ ਨੇ ਸਭ ਨੂੰ ਸਲਾਹ ਦਿੱਤੀ ਕਿ ਜਿੰਨਾ ਜਲਦੀ ਹੋ ਸਕੇ ਇਹ ਖ਼ਬਰ ਜੰਗਲ ਦੇ ਹਰੇਕ ਪੰਛੀ ਤੱਕ ਪਹੁੰਚਾ ਦਿੱਤੀ ਜਾਵੇ। ਜੰਗਲ ਵਾਪਸ ਆ ਕੇ ਮੀਟਿੰਗ ਹੋਈ। ਰਾਜੇ ਮੋਰ ਨੇ ਕਿਹਾ, "ਅਸੀਂ ਖਾਲੀ ਉੱਡ ਕੇ ਨਹੀਂ ਬਚ ਸਕਦੇ। ਸਾਨੂੰ ਆਪਣਾ ਘਰ ਬਚਾਉਣ ਲਈ ਇਕੱਠੇ ਖੜ੍ਹਨਾ ਪਵੇਗਾ।" ਕਾਂ ਨੇ ਆਪਣੀ ਚਲਾਕੀ ਵਰਤਦਿਆਂ ਇੱਕ ਸੁਝਾਅ ਦਿੱਤਾ, "ਅਸੀਂ ਇਨਸਾਨਾਂ ਦੇ ਨੇੜੇ ਉੱਡ ਕੇ ਉਹਨਾਂ ਦੇ ਕੰਮ ਰੋਕ ਸਕਦੇ ਹਾਂ। ਜੇ ਉਹ ਤੰਗ ਹੋਏ ਤਾਂ ਸ਼ਾਇਦ ਦਰੱਖਤ ਕੱਟਣ ਦਾ ਕੰਮ ਰੋਕ ਦੇਣ।" ਬੁਲਬੁਲ ਬੋਲੀ, "ਤੇ ਜੇ ਅਸੀਂ ਆਪਣੀ ਗੀਤ ਦੀ ਤਾਕਤ ਵਰਤ ਲਈਏ? ਸਾਡੇ ਗੀਤਾਂ ਨਾਲ ਵੀ ਕਈ ਵਾਰ ਇਨਸਾਨ ਰੁਕ ਕੇ ਸੁਣਦੇ ਨੇ।" ਇਹ ਯੋਜਨਾ ਸਭ ਨੂੰ ਚੰਗੀ ਲੱਗੀ ਤੇ ਹੋਇਆ ਕਿ ਅਗਲੇ ਹਫ਼ਤੇ ਤੋਂ ਪੰਛੀਆਂ ਦਾ ਵੱਡਾ ਟੋਲਾ ਪਿੰਡ ਦੇ ਕਿਨਾਰੇ ਜਾ ਕੇ ਹਰ ਸਵੇਰੇ ਸ਼ਾਮ ਚਹਿਕਣ ਲੱਗਾ ਤੇ ਗਾਉਣ ਲੱਗਾ ਤੇ ਉੱਡਦਾ ਰਹੇਗਾ, ਤਾਂ ਜੋ ਲੋਕਾਂ ਦਾ ਧਿਆਨ ਖਿੱਚਿਆ ਜਾਵੇ। ਸੂਰਜ ਚੜ੍ਹਨ ਤੋਂ ਪਹਿਲਾਂ ਹੀ ਪੰਛੀਆਂ ਦਾ ਟੋਲਾ ਪਿੰਡ ਦੇ ਕਿਨਾਰੇ ਪਹੁੰਚ ਗਿਆ। ਰੰਗੀਲਾ ਚਿੜਾ, ਚੰਦਾ ਤੇ ਮੋਤੀ ਕਬੂਤਰ, ਸੁਰੀਲੀ ਬੁਲਬੁਲ, ਕਾਲੂ ਕਾਂ, ਹਰਿਆ ਤੋਤਾ ਸਭ ਇਕੱਠੇ ਹੋ ਕੇ ਇੱਕ ਦਰੱਖਤ 'ਤੇ ਬੈਠ ਗਏ। ਜਿਵੇਂ ਹੀ ਮਨੁੱਖ ਦਰੱਖਤ ਕੱਟਣ ਵਾਲੇ ਸੰਦ ਲੈ ਕੇ ਆਏ, ਪੰਛੀਆਂ ਨੇ ਉੱਡ ਕੇ ਉਹਨਾਂ ਦੇ ਸਿਰਾਂ ਉੱਪਰ ਗੇੜੇ ਲਾਉਣੇ ਸ਼ੁਰੂ ਕਰ ਦਿੱਤੇ। ਬੁਲਬੁਲ ਨੇ ਆਪਣਾ ਮਿੱਠਾ ਗੀਤ ਛੇੜ ਦਿੱਤਾ, ਮੋਰ ਨੇ ਪੰਖ ਖੋਲ੍ਹ ਕੇ ਨੱਚਣਾ ਸ਼ੁਰੂ ਕਰ ਦਿੱਤਾ, ਕਾਂ ਕਾਲੂ ਨੇ ਆਪਣੀ ਤਿੱਖੀ ਕਾਂ-ਕਾਂ ਨਾਲ ਸ਼ੋਰ ਪੈਦਾ ਕਰ ਦਿੱਤਾ। ਮਨੁੱਖ ਪਹਿਲਾਂ ਹੈਰਾਨ ਹੋਏ, ਫਿਰ ਕੁਝ ਹੱਸੇ, ਪਰ ਉਹਨਾਂ ਦਾ ਕੰਮ ਰੁਕ ਗਿਆ। ਕੁਝ ਬੱਚੇ ਵੀ ਆ ਕੇ ਪੰਛੀਆਂ ਨੂੰ ਦੇਖਣ ਲੱਗੇ। ਉਸ ਦਿਨ ਦਰੱਖਤ ਕੱਟਣ ਦਾ ਕੰਮ ਨਹੀਂ ਹੋਇਆ। ਪੰਛੀਆਂ ਦੀ ਪਹਿਲੀ ਜਿੱਤ ਸੀ। ਅਗਲੇ ਦਿਨ ਪੰਛੀਆਂ ਨੇ ਇਹ ਰਣਨੀਤੀ ਰੱਖੀ, ਪਰ ਕੁਝ ਮਨੁੱਖ ਗੁੱਸੇ ਹੋ ਗਏ। ਉਹਨਾਂ ਨੇ ਜਾਲ ਲਗਾਉਣੇ ਸ਼ੁਰੂ ਕਰ ਦਿੱਤੇ ਤਾਂ ਕਿ ਪੰਛੀਆਂ ਨੂੰ ਫੜਿਆ ਜਾ ਸਕੇ। ਇੱਕ ਦਿਨ ਕਾਲੂ ਕਾਂ ਜਾਲ ਵਿੱਚ ਫਸ ਗਿਆ। ਖੁਸ਼ਕਿਸਮਤੀ ਨਾਲ ਰੰਗੀਲੇ ਅਤੇ ਚੰਦਾ ਨੇ ਆਪਣੀਆਂ ਚੁੰਝਾਂ ਨਾਲ ਜਾਲ ਕੱਟ ਕੇ ਉਸ ਨੂੰ ਛੁਡਾ ਲਿਆ। ਪਰ ਇਹ ਘਟਨਾ ਨੇ ਸਾਰੇ ਪੰਛੀਆਂ ਨੂੰ ਹਿਲਾ ਦਿੱਤਾ। ਰਾਜਾ ਮੋਰ ਨੇ ਗੰਭੀਰਤਾ ਨਾਲ ਕਿਹਾ, "ਹੁਣ ਸਿਰਫ਼ ਗੀਤ ਗਾਉਣਾ ਕਾਫ਼ੀ ਨਹੀਂ। ਸਾਨੂੰ ਮਨੁੱਖਾਂ ਨੂੰ ਇਹ ਦੱਸਣਾ ਪਵੇਗਾ ਕਿ ਜੰਗਲ ਸਾਡੇ ਲਈ ਕਿੰਨਾ ਮਹੱਤਵਪੂਰਨ ਹੈ। ਇਹ ਵੀ ਸਾਡਾ ਘਰ ਹੈ। ਸਾਨੂੰ ਖਾਣ ਨੂੰ ਇੱਥੋਂ, ਪੀਣ ਨੂੰ ਪਾਣੀ, ਖਾਣ ਨੂੰ ਭੋਜਨ ਮਿਲਦਾ ਹੈ।
ਹਰਿਆ ਤੋਤੇ ਨੇ ਸੁਝਾਅ ਦਿੱਤਾ ਕਿ ਪੰਛੀਆਂ ਨੂੰ ਮਨੁੱਖਾਂ ਦੀ ਭਾਸ਼ਾ ਤੇ ਕੁਝ ਸ਼ਬਦ ਸਿੱਖ ਕੇ ਉਹਨਾਂ ਤੱਕ ਸੁਨੇਹਾ ਪਹੁੰਚਾਉਣਾ ਚਾਹੀਦਾ। ਤੋਤੇ ਦੀ ਯਾਦਸ਼ਕਤੀ ਚੰਗੀ ਹੁੰਦੀ ਹੈ। ਉਹਨਾਂ ਨੇ ਕਈ ਦਿਨਾਂ ਵਿੱਚ ਇਹ ਵਾਕ ਸਿੱਖਿਆ, "ਜੰਗਲ ਨਾ ਕੱਟੋ, ਪੰਛੀ ਰੋਣਗੇ।" ਇੱਕ ਸਵੇਰ ਜਦੋਂ ਮਨੁੱਖ ਦਰੱਖਤ ਕੱਟਣ ਆਏ, ਹਰਿਆ ਨੇ ਉੱਡ ਕੇ ਇਹ ਸ਼ਬਦ ਬੋਲੇ। ਲੋਕ ਹੈਰਾਨ ਰਹਿ ਗਏ। ਕੁਝ ਨੇ ਸੋਚਿਆ ਕਿ ਇਹ ਕਿਸੇ ਨੇ ਸਿਖਾਇਆ ਹੋਵੇਗਾ, ਪਰ ਦਿਲ 'ਤੇ ਅਸਰ ਹੋਇਆ। ਇਹ ਸੁਨੇਹਾ ਪਿੰਡ ਵਿੱਚ ਫੈਲ ਗਿਆ ਤੇ ਬੱਚਿਆਂ ਨੇ ਆਪਣੇ ਮਾਪਿਆਂ ਨੂੰ ਜੰਗਲ ਨਾ ਕੱਟਣ ਲਈ ਕਹਿਣਾ ਸ਼ੁਰੂ ਕਰ ਦਿੱਤਾ। ਜਦੋਂ ਲੱਗ ਰਿਹਾ ਸੀ ਕਿ ਸਥਿਤੀ ਹੋਰ ਬਿਹਤਰ ਹੋ ਰਹੀ ਹੈ, ਅਚਾਨਕ ਇੱਕ ਵੱਡਾ ਮੀਂਹ ਤੂਫਾਨ ਜੰਗਲ 'ਤੇ ਟੁੱਟ ਪਿਆ। ਬਿਜਲੀ ਚਮਕੀ, ਤੇਜ਼ ਹਵਾਵਾਂ ਨੇ ਕਈ ਆਲ੍ਹਣੇ ਗਿਰਾ ਦਿੱਤੇ। ਗੁਲਾਬੋ ਦੇ ਬੱਚੇ ਟਹਿਣੇ ਤੋਂ ਡਿੱਗ ਪਏ। ਚੰਦਾ ਤੇ ਮੋਤੀ ਨੇ ਉਹਨਾਂ ਨੂੰ ਆਪਣੇ ਪੰਖਾਂ ਹੇਠ ਰੱਖ ਕੇ ਬਚਾ ਲਿਆ। ਤੂਫਾਨ ਦੇ ਬਾਅਦ ਜੰਗਲ ਵਿੱਚ ਚੁੱਪਚਾਪ ਛਾ ਗਈ। ਕਈ ਪੰਛੀ ਘਰਾਂ ਤੋਂ ਵਾਂਝੇ ਹੋ ਗਏ, ਪਰ ਸਭ ਨੇ ਮਿਲ ਕੇ ਆਪਣੇ ਨਵੇਂ ਆਲ੍ਹਣੇ ਬਣਾਏ। ਇਹ ਘਟਨਾ ਨੇ ਪੰਛੀਆਂ ਨੂੰ ਹੋਰ ਇਕੱਠਾ ਕਰ ਦਿੱਤਾ। ਰਾਜਾ ਮੋਰ ਨੇ ਵੀ ਫੈਸਲਾ ਕੀਤਾ ਕਿ ਜੰਗਲ ਦੇ ਹਰ ਕੋਨੇ 'ਤੇ ਪੰਛੀਆਂ ਨੂੰ ਬੁਲਾ ਕੇ ਇਕੱਠ ਕੀਤਾ ਜਾਵੇਗਾ। ਉਸ ਦਿਨ ਬੱਦਲ ਰਹਿਤ ਆਕਾਸ਼ ਹੇਠਾਂ ਸੈਂਕੜੇ ਪੰਛੀ ਇਕੱਠੇ ਹੋਏ। ਬੰਗਲੇ, ਤੋਤੇ, ਕੋਇਲਾਂ, ਗੁਲਾਬੀ ਚਿੜੀਆਂ, ਕਬੂਤਰ ਚਿੜੀਆਂ, ਮੋਰ, ਕਾਂ, ਬੁਲਬੁਲਾਂ, ਹਰ ਕਿਸਮ ਦੇ ਰੰਗ ਰਾਗ ਪੰਛੀ ਉੱਥੇ ਆਏ। ਇਕੱਠ ਵਿੱਚ ਇਹ ਤੈਅ ਹੋਇਆ ਕਿ ਸਾਰੇ ਪੰਛੀ ਮਨੁੱਖਾਂ ਦੇ ਸਾਹਮਣੇ ਇੱਕ ਵੱਡਾ ਪ੍ਰਦਰਸ਼ਨ ਕਰਨਗੇ, ਉਡਾਣ, ਗੀਤ ਅਤੇ ਨੱਚ ਦਾ ਮਾਹੌਲ, ਤਾਂ ਜੋ ਉਹਨਾਂ ਦੇ ਦਿਲ ਪਿਘਲ ਜਾਣ। ਤੈਅ ਕੀਤੇ ਦਿਨ ਪਿੰਡ ਦੇ ਚੌਰਾਹੇ 'ਤੇ ਪੰਛੀਆਂ ਦਾ ਮੇਲਾ ਸ਼ੁਰੂ ਹੋਇਆ। ਬੁਲਬੁਲਾਂ ਨੇ ਰਾਗ ਛੇੜੇ, ਮੋਰਾਂ ਨੇ ਨੱਚਿਆ, ਤੋਤਿਆਂ ਨੇ ਮਨੁੱਖੀ ਭਾਸ਼ਾ ਵਿੱਚ ਸੁਨੇਹੇ ਬੋਲੇ। ਬੱਚੇ ਖੁਸ਼ੀ ਨਾਲ ਤਾਲੀਆਂ ਮਾਰਦੇ, ਬਜ਼ੁਰਗ ਮੁਸਕਰਾਉਂਦੇ ਤੇ ਕਈ ਮਨੁੱਖਾਂ ਦੀਆਂ ਅੱਖਾਂ ਭਿੱਜ ਗਈਆਂ। ਪਿੰਡ ਦੇ ਮੁਖੀ ਨੇ ਐਲਾਨ ਕੀਤਾ ਕਿ ਜੰਗਲ ਦੇ ਦਰੱਖਤ ਨਹੀਂ ਕੱਟੇ ਜਾਣਗੇ, ਪੰਛੀਆਂ ਦੇ ਘਰ ਬਚਾਏ ਜਾਣਗੇ। ਕਈ ਮਹੀਨਿਆਂ ਬਾਅਦ ਜੰਗਲ ਮੁੜ ਹਰਾ ਭਰਾ ਹੋ ਗਿਆ। ਨਵੇਂ ਦਰੱਖਤ ਲਗਾਏ ਗਏ, ਪੁਰਾਣੇ ਸੰਭਾਲੇ ਗਏ। ਪੰਛੀਆਂ ਨੇ ਆਪਣਾ ਜੀਵਨ ਮੁੜ ਸ਼ੁਰੂ ਕੀਤਾ, ਪਰ ਹੁਣ ਉਹ ਹੋਰ ਵੀ ਏਕਤਾ ਨਾਲ ਰਹਿੰਦੇ ਸਨ। ਗੁਲਾਬੋ ਆਪਣੇ ਬੱਚਿਆਂ ਨੂੰ ਦੱਸਦੀ ਸੀ ਕਿ ਇਹ ਸਿਰਫ਼ ਉੱਡਣ ਦੀ ਨਹੀਂ, ਇਕੱਠੇ ਉੱਡਣ ਦੀ ਤਾਕਤ ਹੈ, ਜਿਸ ਨੇ ਸਾਨੂੰ ਬਚਾਇਆ। ਜੰਗਲ ਦਾ ਸਵੇਰਾ ਮੁੜ ਚਹਿਕਣ ਲੱਗਾ, ਪਰ ਹੁਣ ਉਸ ਚਹਿਕ ਵਿੱਚ ਆਜ਼ਾਦੀ ਦੀ ਸੁਗੰਧ ਵੀ ਸੀ। ਇਸ ਤਰ੍ਹਾਂ ਹੁਣ ਸਾਰੇ ਪੰਛੀ ਆਪਣੇ ਆਪਣੇ ਘਰਾਂ ਵਿੱਚ ਆਪਣੇ ਬੱਚਿਆਂ ਨਾਲ ਖੁਸ਼ ਹੋ ਕੇ ਰਹਿਣ ਲੱਗੇ। ਇਹ ਸਭ ਪੰਛੀਆਂ ਦੀ ਏਕਤਾ ਤੇ ਉਹਨਾਂ ਦੀ ਸਮਝਦਾਰੀ ਨਾਲ ਹੋਇਆ। ਸਾਨੂੰ ਇਸ ਕਹਾਣੀ ਤੋਂ ਇਹੀ ਸਿੱਖਿਆ ਮਿਲਦੀ ਹੈ ਕਿ ਜਿਵੇਂ ਸਾਡੇ ਘਰ ਹੁੰਦੇ ਨੇ, ਸਾਡੇ ਬੱਚੇ ਹੁੰਦੇ ਨੇ, ਉਸੇ ਤਰ੍ਹਾਂ ਪੰਛੀਆਂ ਲਈ ਵੀ ਇਹ ਜੰਗਲ, ਇਹ ਦਰੱਖਤ ਘਰ ਹੁੰਦੇ ਨੇ। ਉੱਥੇ ਉਹਨਾਂ ਦਾ ਵੀ ਪਰਿਵਾਰ ਵੱਸਦਾ ਹੈ। ਸਾਨੂੰ ਸਿਰਫ ਆਪਣੇ ਲਈ ਨਹੀਂ ਸੋਚਣਾ ਚਾਹੀਦਾ, ਉਹਨਾਂ ਲਈ ਵੀ ਸੋਚਣਾ ਚਾਹੀਦਾ ਹੈ, ਕਿਉਂਕਿ ਕਈ ਜੰਗਲਾਂ ਦੇ ਦਰੱਖਤਾਂ ਉੱਤੇ ਪੰਛੀਆਂ ਦੇ ਘਰ ਹੁੰਦੇ ਨੇ, ਉਹਨਾਂ ਦੇ ਵੀ ਛੋਟੇ ਛੋਟੇ ਬੱਚੇ ਹੁੰਦੇ ਨੇ। ਇਸ ਲਈ ਸਾਨੂੰ ਹਮੇਸ਼ਾ ਦਰੱਖਤ ਕੱਟਣ ਤੋਂ ਪਹਿਲਾਂ ਸੋਚਣਾ ਚਾਹੀਦਾ ਹੈ ਤੇ ਕਦੇ ਵੀ ਦਰੱਖਤ ਨਹੀਂ ਕੱਟਣੇ ਚਾਹੀਦੇ, ਸਗੋਂ ਸਾਨੂੰ ਵੱਧ ਤੋਂ ਵੱਧ ਦਰੱਖਤ ਲਗਾਉਣੇ ਚਾਹੀਦੇ ਨੇ। ਜੇਕਰ ਤੁਹਾਨੂੰ ਸਾਡੀ ਅੱਜ ਦੀ ਇਹ ਕਹਾਣੀ ਵਧੀਆ ਲੱਗੀ ਹੋਵੇ ਤਾਂ ਚੈਨਲ ਨੂੰ ਬਹੁਤ ਸਾਰਾ ਪਿਆਰ ਦੇਣਾ, ਲਾਈਕ, ਸ਼ੇਅਰ ਤੇ ਸਬਸਕ੍ਰਾਈਬ ਜ਼ਰੂਰ ਕਰਨਾ। ਅਸੀਂ ਇਸੇ ਤਰ੍ਹਾਂ ਤੁਹਾਡੇ ਲਈ ਨਵੀਆਂ ਤੋਂ ਨਵੀਆਂ Punjabi kahaniya ਲੈ ਕੇ ਹਾਜ਼ਰ ਹੋਵਾਂਗੇ। ਮਿਲਦੇ ਹਾਂ ਜੀ ਇੱਕ ਹੋਰ ਨਵੀਂ ਪੰਜਾਬੀ ਕਹਾਣੀ ਦੇ ਨਾਲ। ਜੇਕਰ ਤੁਹਾਨੂੰ ਸਾਡੀ ਇਸ ਕਹਾਣੀ ਚੋਂ ਵੀ ਕੁਝ ਸਿੱਖਣ ਨੂੰ ਮਿਲਿਆ ਹੋਵੇ, ਵਧੀਆ ਲੱਗੀ ਹੋਵੇ ਤਾਂ ਕਮੈਂਟ ਕਰਕੇ ਜ਼ਰੂਰ ਦੱਸਣਾ। ਮਿਲਦੇ ਹਾਂ ਅਗਲੀ ਨਵੀਂ ਕਹਾਣੀ ਦੇ ਨਾਲ। ਧੰਨਵਾਦ।